ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਹ ਵੀਡੀਓ ਦੇਖਿਓ ਤੇ ਫਿਰ ਅੱਗੇ ਕਰਦੇ ਆਂ ਗੱਲਬਾਤ। ਆ ਦੇਖਿਓ ਜਿਹੜਾ ਸਰਪੰਚਾਂ ਦੀਆਂ ਵੀਡੀਓ, ਫਿਰ ਇਹਦੇ ਤੇ ਕਰਦੇ ਆਂ ਰਿਪਲਾਈ ਤੇ ਨਾਲੇ ਕਰਦੇ ਆਂ ਗੱਲ।
ਸੁਣ ਗੁਲਾਬ ਸਿੱਧੂਆ, ਤੂੰ ਸਾਲਿਆ ਸਰਪੰਚਾਂ ਨੂੰ ਕੁੱਟਣ ਦੀ ਗੱਲ ਕਰੀ ਜਾਂਦਾ, ਤੈਨੂੰ ਐ ਪਤਾ ਸਰਪੰਚ ਦਾ ਅਹੁਦਾ ਕੀ ਹੁੰਦਾ? ਸਾਲਿਆ ਕਤੀੜੇ ਕਿਸੇ ਥਾਂ ਦੀਏ, ਤੂੰ ਕੁੱਟਣ ਦੀ ਗੱਲ ਕਰ, ਤੂੰ ਹੱਥ ਲਾ ਕੇ ਦਿਖਾ ਦੀ। ਸਾਲਿਆ ਕੁੱਤਿਆ, ਜਿੱਥੋਂ ਜਿੱਥੋਂ ਤੂੰ ਹਿੱਟ ਹੋਇਆ, ਕੌਣ ਸੀ ਉਹ? ਸਿੱਧੂ ਮੂਸੇਵਾਲੇ ਨੇ ਤੈਨੂੰ ਹਿੱਟ ਕੀਤਾ, ਕੌਣ ਸੀ ਉਹ? ਉਹ ਸਰਪੰਚ ਹੀ ਸੀ। ਸਾਲਿਆ ਕਤੀੜੇ ਭਕਾਈ ਮਾਰਦਾ ਸਰਪੰਚਾਂ ਨੂੰ ਕੁੱਟਣ ਦੀ। ਤੂੰ ਮਿਲੀ ਸਾਲਿਆ ਤੈਨੂੰ ਕਦੇ, ਤੈਨੂੰ ਦੱਸਾਂਗੇ ਸਰਪੰਚ ਕੀ ਹੁੰਦਾ।
ਆਉਂਦਾਗਾ ਤੂੰ ਕਤੀੜ ਬੰਦਿਆ ਸਿਰੇ ਦਿਆ ਖੱਚਾ, ਤੈਨੂੰ ਮੈਂ ਦੱਸੂ ਪਤਾ। ਬਾਹਲੀਆਂ ਦੂਸਰੇ ਮੇਰੇ ਤੇ ਗਾਲਾਂ ਕੱਢ ਕੇ ਰਾਜੀ ਨਹੀਂ ਆਪਾਂ ਬਈ, ਨਾ ਆਪਾਂ ਵੀਡੀਓ ਵੀਡੀਓ ਜੀ ਖੇਡੀ, ਠੀਕ ਆ? ਤੂੰ ਮੈਨੂੰ ਮਿਲੀ, ਤੈਨੂੰ ਮੈਂ ਦੱਸੂ ਪਤਾ ਵੀ ਕਿਵੇਂ ਸਰਪੰਚ ਨੂੰ ਬੋਲੀ ਜਾਂਦਾ। ਸਾਰੇ ਸਰਪੰਚ ਨੂੰ ਬੇਨਤੀ ਆ, ਇਹਦੇ ਚ ਆਪਣੇ ਮੈਂ ਲਾ ਕੇ ਦਿਖਾਊਂਗਾ ਵੀ ਸਰਪੰਚ ਨੂੰ ਕਿਵੇਂ ਕੁੱਟੀ ਦਿੰਦਾ। ਮਿਲ ਜਿੱਦਣੇ ਮਿਲ ਗਿਆ ਤੈਨੂੰ ਉਦਣੇ ਮਿਲ ਪਤਾ ਲੱਗੂ ਵੀ ਸਰਪੰਚ ਨੂੰ ਕਿਵੇਂ ਕੁੱਟੀ ਦਾ, ਠੀਕ ਆ? ਜਿਹਦਾ ਸਰਪੰਚ ਕਿਤੇ ਮਾੜੀ ਮੋਟੀ ਗੱਲ ਹੁੰਦੀ ਆ, ਸਾਰੇ ਪਿੰਡ ਨੂੰ ਪਿੰਡ ਜਿੱਤੇ ਆ ਕੇ ਸਰਪੰਚ ਬਣਾਉਂਦਾਗਾ। ਨਾ ਬਾਹ ਪਾਈ ਨਾ ਤਾਂ ਮੈਨੂੰ ਕਿੰਦਾ ਸਰਪੰਚ ਨਾ ਕਹੀਂ, ਤੈਨੂੰ ਤੂੰ ਵੀ ਕਹੇਂਗਾ ਵੀ ਹਾਂ ਕਿਹੜੇ ਸਰਪੰਚ ਨਾਲ ਬਾਹ ਪਿਆ ਸੀ।
ਸੁਣ ਲਈ ਇਹਨਾਂ ਦੀ ਗੱਲ ਖੱਚਾਂ ਦੀ, ਤੇ ਕਹਿੰਦੇ ਆ ਕਿ ਅਸੀਂ ਚਪੇੜੇ ਲਾ ਕੇ ਦਿਖਾਵਾਂਗੇ। ਤੁਸੀਂ ਮਾੜਾ ਜਿਹਾ ਉਹਨੂੰ ਹੱਥ ਹੀ ਲਾ ਕੇ ਵਿਖਾ ਦਿਓ ਨਾ, ਮੰਨ ਲਈਏ ਇਸ ਨੂੰ ਸਰਪੰਚਾਂ ਦੇ ਵੱਡੇ ਅਹੁਦਿਆਂ ਨੂੰ। ਨਹੀਂ ਤੂੰ ਕਹਿਣਾ ਸਰਪੰਚਾਂ ਦਾ ਅਹੁਦਾ ਜਾਂਦਾ ਖੱਚੋ, ਤੁਸੀਂ ਐਂ ਤਾਂ ਦੇਖ ਲਓ ਵੀ ਸਰਪੰਚਾਂ ਦੇ ਅਹੁਦੇ ਤੁਸੀਂ ਕੀ ਘਪਲੇ ਕਰਦੇ, ਕੀ ਦਿੰਦੇ ਆ ਤੁਸੀਂ ਪਿੰਡ ਨੂੰ। ਇਹ ਜਿਹੜੀਆਂ ਜੂਠਾਂ ਨਾ, ਜਿਹੜਾ ਦੁੱਕੀ ਤਿੱਕੀ ਨੂੰ ਜਿਹੜਾ ਇਹਨੂੰ ਪਿੰਡ 'ਚ ਕੋਈ ਨਹੀਂ ਜਾਣਦਾ ਹੁੰਦਾ ਹੈਗਾ, ਉਹ ਇਹ ਲੰਡੂ ਸਰਪੰਚ ਆ। ਜਿਹੜੇ ਸਰਪੰਚ ਸਹੀ ਸਰਪੰਚ ਆ, ਉਹਨਾਂ ਨੇ ਕਿਸੇ ਨੇ ਕੋਈ ਗੱਲਬਾਤ ਨਹੀਂ ਇਹ ਕੀਤੀ ਤੇ ਇਕੱਲੀਆਂ ਖੱਚਾਂ ਨੇ ਗੱਲ ਕੀਤੀ ਆ, ਜਿਹੜਿਆਂ ਨੇ ਮਿਰਚ ਲੜੀ ਆ। ਤੂੰ ਕਹੀ ਜਾਂਦਾ ਨਾ ਵੀ ਤੈਨੂੰ ਜਿਹਨੇ ਹਿੱਟ ਕੀਤਾ ਹੈਗਾ ਤੂੰ ਉਸੇ ਨੂੰ ਬੋਲੀ ਜਾਂਦਾ। ਜੇ ਉਹੀ ਅੱਜ ਸਿੱਧੂ ਮੂਸੇਵਾਲਾ ਜਿਉਂਦਾ ਹੁੰਦਾ ਤਾਂ ਤੁਸੀਂ ਇਹਦੀ ਹਵਾ ਵੀ ਨਹੀਂ ਝਾਕਦੇ ਸੀ ਖੱਚੋ। ਇਹਨੂੰ ਥਾਪੜੇ ਲਾਉਣ ਦੀ ਤਾਂ ਬਾਹਲੀ ਗੱਲ ਦੂਰ ਆ। ਤੇ ਦੂਜਾ ਕਹੀ ਜਾਂਦਾ ਮੈਂ ਨਾ ਰਿਪਲਾਈ ਵੀਡੀਓ ਦੀ ਕਰਾਂ ਨਾ ਕਾਹੇ ਦੀ ਕਰਾਂ। ਤੈਨੂੰ ਉਹਦੇ ਪਿੰਡ ਦਾ ਪਤਾ, ਥਾਂ ਟਿਕਾਣਾ ਸਾਰਾ ਪਤਾ, ਜਾ ਕੇ ਮਾਰ ਥਾਪੜੇ ਲੱਗ ਉਹਦੇ ਪ੍ਰਾਹੁਣੇ ਦੇ ਨੇੜੇ, ਨਾ ਤੇਰੇ ਬਾਂਹ ਪਾ ਦੇ ਤਾਂ ਉਹ। ਉਹ ਤਾਂ ਚੱਲ ਗੱਲ ਕਰ, ਬੰਦਾ ਭਲਾ ਮਾਨਸ ਆ, ਜਿਹੜਾ ਮਾਫੀ ਵੀ ਮੰਗ ਗਿਆ, ਹਜੇ ਵੀ ਤੁਸੀਂ ਉਹਨੂੰ ਤੰਗ ਕਰੀ ਜਾਂਦੇ ਆ। ਨਹੀਂ ਤੂੰ ਇਹ ਉਹ ਹੁੰਦਾ ਉਹੀ ਸਿੱਧੂ ਜਿਉਂਦਾ ਤਾਂ ਤੁਸੀਂ ਹਵਾ ਬੰਨੇ ਵੀ ਨਹੀਂ ਝਾਕਣਾ ਸੀ ਉਹਦੇ ਖੱਚੋ। ਤੇ ਨਾਲੇ ਤੁਸੀਂ ਕੀ ਪਿੰਡਾਂ ਦੇ ਵਿਕਾਸ ਕਰਦੇ ਹੋ? ਤੁਸੀਂ ਗਾਲੀਆਂ ਖਾਲੀਆਂ ਤੋਂ ਨਾਲੀਆਂ ਦੇ ਵਿੱਚੋਂ ਹੀ ਨਹੀਂ ਤੁਸੀਂ ਬਾਹਰ ਨਿਕਲਦੇ ਗੇ। ਵੱਧ ਤੋਂ ਵੱਧ ਕੀ ਸਿਵਿਆਂ ਦੀਆਂ ਕੰਧਾਂ ਉੱਚੀਆਂ ਕਰਤੀਆਂ, ਛੱਪੜਾਂ ਦੀਆਂ ਕੰਧਾਂ ਕਰ ਲਈਆਂ, ਨਾਲੀਆਂ ਬਣਾ ਲਈਆਂ, ਹੋਰ ਤੁਸੀਂ ਪਿੰਡ ਨੂੰ ਦਿੰਦੇ ਕੀ ਹੈ? ਸੌ ਘਰ ਦੇ ਵਿੱਚੋਂ ਨਾ ਸੋਥੋਂ ਪੰਜ ਘਰਾਂ ਦੇ ਕੰਮ ਪੂਰੇ ਨਹੀਂ ਹੁੰਦੇ ਗੇ।
ਤੇ ਤੁਸੀਂ ਆਪ ਕਿੰਨੇ ਕਿੰਨੇ ਘਪਲੇ ਕਰਦੇ ਆ, ਉਹ ਯਾਦ ਆ ਤੁਹਾਨੂੰ? ਸਰਪੰਚ ਦਾ ਅਹੁਦਾ ਤਾਂ ਵੇਖ ਲਿਆ ਤੁਸੀਂ। ਤੁਸੀਂ ਐਂ ਕਰੋ, ਸਹੁੰ ਪਾ ਕੇ ਦੱਸ ਦਿਓ ਵੀ ਇਹ ਤੁਸੀਂ ਸਹੀ ਕੰਮ ਕਰਦੇ ਜਾਂ ਕਿਸੇ ਦੇ ਸਹੀ ਹਿੱਤ 'ਚ ਆਉਣੇ ਆ। ਜਿਤਾਇਆ, ਪਹਿਲਾਂ ਤਾਂ ਜਿਤਾਇਆ ਹੁੰਦਾ, ਜਿਤਿਆਇਆ ਨਹੀਂ ਹੁੰਦਾ ਹੈਗਾ ਤੇਰੇ ਵਾਂਗੂ, ਜਿਤਾਇਆ ਹੁੰਦਾ ਹੈਗਾ। ਬੋਲਣਾ ਸਹੀ ਸਿੱਖ ਲਓ ਖੱਚੋ। ਲੱਗ ਪਿਆ ਉਹਨੂੰ ਤੁਸੀਂ। ਉਹ ਵਿਚਾਰੇ ਨੇ, ਭਗਤ ਨੇ ਮਾਫੀ ਮੰਗ ਲਈ, ਸਾਰਾ ਕੁਛ ਹੋ ਗਿਆ, ਤੁਸੀਂ ਤਾਂ ਵੀ ਉਹਨੂੰ ਪਰੇਸ਼ਾਨ ਤੰਗ ਕਰੀ ਜਾਂਦੇ ਆ। ਤੁਹਾਨੂੰ ਆਪ ਦਾ ਪਤਾ, ਕਾਲੇ ਚਿੱਠੇ ਤੁਹਾਡੇ ਅਗਲੇ ਕੱਢਣ ਤੇ ਆ ਗਏ ਨਾ ਤੇ ਇੱਕ ਮਿੰਟ 'ਚ ਕੱਢ ਲੈਣਗੇ। ਤੇ ਮੁੜ ਕੇ ਕਹਿੰਦੇ ਹੁੰਦੇ ਨਾ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ, ਤੇ ਬਾਂਹ ਪਾ ਦੇਣਗੇ ਅਗਲੇ ਤੁਹਾਡੇ, ਜੇ ਤੁਹਾਡੇ ਕਾਲੇ ਚਿੱਠੇ ਕੱਢ ਲਏ ਅਗਲਿਆਂ ਨੇ। ਤੁਸੀਂ ਕੀ ਕੰਮ ਸਹੀ ਕਰਦੇ ਆ? ਪਿੰਡ ਦੇ ਵਿੱਚ ਕਦੇ ਸਹੀ ਕੰਮ ਕੀਤੇ ਆ ਤੁਸੀਂ? ਘਪਲੇ ਤੁਸੀਂ ਕਿੰਨੇ ਕਿੰਨੇ ਹੁੰਦੇ ਤੁਹਾਡੇ ਘਪਲੇ। ਕਿਸੇ ਦੀ ਮਾਂ ਸਰਪੰਚ ਨਹੀਂ ਬਣੀ ਹੁੰਦੀ, ਕਿਸੇ ਦਾ ਪਿਓ ਬਣਿਆ ਹੁੰਦਾ, ਤੁਸੀਂ ਮੂਹਰੇ ਬਣ ਜਾਂਦੇ ਆ ਚੌਧਰੀ। ਝੂਠਾਂ ਕਿਸੇ ਥਾਂ ਦੀਆਂ। ਕੰਮ ਪਿੰਡ ਦੇ ਕਦੇ ਵੀ ਕਿਸੇ ਨੇ ਕੰਮ ਸਹੀ ਕੀਤੇ ਆ? ਸੋਥੋਂ ਕੋਈ ਪਿੰਡ ਦਾ ਕੰਮ ਸਹੀ ਨਹੀਂ ਹੁੰਦਾ ਹੈਗਾ। ਤੁਸੀਂ ਘਪਲੇ ਜਿੰਨੇ ਮਰਜ਼ੀ ਕਰਾ ਲਓ, ਸੋਥੋਂ ਓਨੇ ਕਰ ਦਿੰਦੇ ਆ ਤੁਸੀਂ ਤੇ, ਪਰ ਕੰਮ ਕਿਸੇ ਘਰ ਦਾ ਸਹੀ ਨਹੀਂ ਹੁੰਦਾ। ਕਦੇ ਕਿਸੇ ਗਰੀਬ ਦਾ ਕੰਮ ਸਹੀ ਕੀਤਾ ਤੁਸੀਂ? ਕਦੇ ਦੱਸ ਦਿਓ ਕਿਸੇ ਗਰੀਬ ਬੰਦੇ ਦਾ ਕੰਮ ਸਹੀ ਕੀਤਾ ਤੁਸੀਂ? ਘਪਲਿਆਂ ਤੇ ਘਪਲੇ ਰਲ ਮਿਲ ਕੇ ਕਦੇ ਕਿਸੇ ਨਾਲ ਘਪਲੇ ਕਰ ਲਏ, ਕਦੇ ਕਿਸੇ ਨਾਲ। ਤੁਸੀਂ ਜਿੰਨੇ ਵੀ ਤੁਸੀਂ ਆ ਉੱਠ ਕੇ ਬੈਠੇ ਨਾ, ਤੁਸੀਂ ਸਹੁੰ ਪਾ ਕੇ ਗੁਰਦੁਆਰੇ ਸਹੁੰ ਪਾ ਦਿਓ ਵੀ ਅਸੀਂ ਸਹੀ ਕੰਮ ਕਰਦੇ ਹਾਂ, ਕੋਈ ਅਸੀਂ ਘਪਲਾ ਨਹੀਂ ਕਰਦੇ ਗੇ, ਤਾਂ ਤੁਹਾਨੂੰ ਮੰਨ ਗਈਏ। ਜਦੋਂ ਉਹਦਾ ਰਾਏ ਬਰਾੜ ਦਾ ਗੀਤ ਆਇਆ ਸੀਗਾ, ਲੈ ਲੈ ਤੂੰ ਸਰਪੰਚੀ ਸਰਕਾਰੀ ਪੈਸਾ ਖਾ, ਉਹਦੇ ਤਾਂ ਬੜੇ ਤੁਸੀਂ ਨੱਚਦੇ ਸੀ ਚੌੜੇ ਹੋ ਹੋ। ਹੁਣ ਮਾੜਾ ਜਾਣੇ ਕਿ ਇਹ ਕੁੱਟੀ ਜਾਂਦਾ ਸੀਗਾ ਸਰਪੰਚਾਂ ਨੂੰ, ਚੱਲ ਗੀਤ ਗਾ ਤਾ ਇੰਜੋਏ ਕਰੋ ਯਾਰ। ਇਹਨੇ ਕਿਹੜਾ ਪਿੰਡ ਕੁੱਟਤਾ ਸਾਰਾ ਜਾਂ ਸਰਪੰਚ ਕੁੱਟਤਾ ਇਹਨੇ? ਚੱਲ ਗੀਤ ਗਾ ਤਾ, ਇੰਜੋਏ ਦੇ ਕਰੋ ਯਾਰ, ਗੱਲ ਮੁੱਕੀ। ਚੱਲ ਉਹਨੇ ਗਲਤੀ ਕਰਤੀ, ਮਾਫੀ ਵੀ ਮੰਗ ਲਈ, ਸਾਰਾ ਕੁਛ ਹੋ ਗਿਆ। ਤੁਸੀਂ ਤਾਂ ਵੀ ਉਹਨੂੰ ਤੰਗ ਪਰੇਸ਼ਾਨ ਕਰੀ ਜਾਂਦੇ ਆ। ਤੇ ਜੇ ਉਹ ਸਿੱਧਾ ਹੋ ਗਿਆ, ਤੁਹਾਨੂੰ ਕੀ ਕਰ ਲਓਗੇ ਤੁਸੀਂ ਉਹਦਾ? ਤੂੰ ਕਹਿਣਾ ਨਾ ਥਾਪੜੇ ਮਾਰੂੰਗਾ, ਤੇ ਤੂੰ ਥਾਪੜੇ ਛੱਡ ਕੇ ਉਹਨੂੰ ਉਂਗਲੀ ਲਾ ਦੀ, ਅਗਲੇ ਤੇਰੇ ਨਾਂ ਉਂਗਲ ਵੜ ਦੇਣ। ਝੂਠਾਂ ਕਿਸੇ ਥਾਂ ਦੀਆਂ ਇਕੱਠੀਆਂ ਹੋਈਆਂ।
ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰਕੇ ਖੱਚਾਂ ਤਾਈਂ ਪਹੁੰਚਾ ਦਿਓ, ਇਹ ਝੂਠਾਂ ਤਾਈਂ ਜਿਹੜੇ ਉਹ ਕਹਿੰਦੇ ਅਸੀਂ ਐਂ ਕਰ ਦਿਆਂਗੇ, ਗੀਤ ਡਿਲੀਟ ਕਰਾ ਦਿਆਂਗੇ, ਆਹ ਕਰ ਦਿਆਂਗੇ। ਚੱਲ ਉਹਨੇ ਕਹਿ ਵੀ ਦਿੱਤਾ, ਜੇ ਗਲਤ ਆ ਤਾਂ ਲੱਗਦਾ ਯਾਰ ਕਿਸੇ ਭੈਣ ਭਰਾ ਨੂੰ, ਮੈਂ ਉਸ ਟੱਪੇ 'ਤੇ ਬੀਪ ਲਾ ਦੂੰਗਾ। ਤੁਸੀਂ ਫੇਰ ਵੀ ਯਾਰ ਤੰਗ ਪਰੇਸ਼ਾਨ, ਵਿਚਾਰਾ ਮਾਫੀਆਂ ਮੰਗੀ ਜਾਂਦਾ ਹੈਗਾ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਤੇ ਭਰਾਵਾਂ ਨੂੰ। ਜੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।